तो कोई सप्लाई है
ਉਹ ਗਰਮੀ ਹੈ ਹੁਣ,
ਅਗਲੇ ਨੂੰ ਕਹੇ ਵੀ ਇੰਨੇ ਪੈਸੇ ਲਾਉਂਦੇ ਆ,
ਮੁੱਲ ਸਹੀ ਹੈ, ਪੈਸੇ ਲੈ ਲੈ,
ਉਹਦਾ ਗੱਲ ਕਰ ਲੈ, ਉਹਦਾ ਮੁੱਲ ਕਰਾ ਤੂੰ।
ਕਰਕੇ ਗੱਲ ਬਸ ਸਿੱਧੀ ਨਿਬੜਨੀ।
ਖੁਰਜੀ ਚ ਹੁਣ ਪਵਾ ਦਨੇ ਆ।
ਹਾਂ
ਬਾਈ ਵੀ ਦੇ ਦੇ ਜਾਂਗੇ, ਬਾਕੀ ਤੂੰ ਦੱਸ ਦੇ।
ਮੰਗਿਆ ਤਾਂ ਪੱਚੀ ਹੈ, ਹੁਣ ਕਹਿੰਦਾ ਬਾਈ ਦੇ ਦੇ ਦਾਂਗੇ।
ਹੂੰ ਹਾਂ ਚਾਰੇ ਐ ਨਹੀਂ ਵੀ। ਹਾਂ
ਲਾ ਬਲਵਾਨ ਕੀ ਲਾਉਣਾ ਲਾ
ਛੜਾ
यार तो इतनी पड़ी है।
ਚੱਲ ਦੱਸ ਕੁਛ ਵੀ ਹੈ, ਚਾਰੇ ਬੀਤੀਆਂ ਪਈਆਂ ਨੇ ਯਾਰ,
ਛੜਾ ਖੜਾ, ਉਹ ਤਾਂ ਜਿਹੜਾ ਕੁਛ ਹੈ ਤੇਰੇ ਸਾਹਮਣੇ ਹੈ, ਤੇਰੇ ਸਾਹਮਣੇ ਹੈ ਜੋ ਕੁਛ ਹੈਗਾ।
ਹੈਂ ਤੇਰੇ ਸਾਹਮਣੇ ਹੈ, ਬੀਤੀ ਹੋਈ ਹੈ ਤੇ ਹੈਂ।
बिल्कुल बिल्कुल सप्लाई। इसने देख ले बकरी कर लीजिए लाना राजू देख भाई बात अगला का माल है, चाहे बीस हजार कहते अपन के वो इसका गलत है
ਕੱਲੀ ਦਾ ਪੁੱਛ ਲੈ, ਕੱਲੀ ਦਾ, ਕੱਲੀ ਵੀ ਦੇ ਦਾਂਗੇ, ਇੱਕ ਅੱਧੀ ਦਾ ਘ- ਘਟੇ। ਆਪਾਂ ਤਾਂ ਤੈਨੂੰ ਸਿੱਧੀ ਦੱਸਤੀ, ਮੈਂ ਤਾਂ ਤੈਨੂੰ ਚਾਰਾਂ ਦੀ ਕਹਿਣਾ ਦੱਸ ਦੇ, ਮੈਂ ਤਾਂ ਬਾਈ ਮੰਗਣ ਵਾਲੇ ਨੇ ਮੰਗ ਲਿਆ, ਤੂੰ ਪੰਜਾਹ ਪੰਜ ਕਹੇ।
ना। ना ठीक है भाई ठीक है, तेरा माल है तू पंजाह मंग ले, तो मंडी है।
ਹਾਂ ਜੱਕ ਤੂੰ ਬਈ ਪੰਜ ਹਜ਼ਾਰ ਕਹੇ।
ਲਗਾ ਫਿਰ ਤਾਊ, ਜੇ ਤੋਨੇ ਚੱਲਾ ਉਸ ਤਰ੍ਹਾਂ ਕੀ ਲਗਾ ਤੂੰ।
ਹਾਂ
बारह हजार की ले लें भाई,
ਕਿੰਨੇ ਚਾਰੇ
ਠੀਕ ਹੈ, ਚਾਰ ਚਾਰ ਹਜ਼ਾਰ ਲੱਗ ਗਿਆ। ਗੈਲ ਗੈਲ ਬੱਚਾ ਹੈ ਬਸ,
चाहे चार ला ले चाहे तीन ला ले,
ਹੈਂ? ਹਾਂ ਹਾਂ ਚੌਥਾ ਬੱਚਾ ਹੈ।
ਬਾਰਾਂ ਹਜ਼ਾਰ ਦੀਆਂ ਤਿੰਨੇ ਹੈ।
ਮਾਰਦੀ ਧੌਣ, ਰੇਟ ਗਲਤ ਨਹੀਂ ਹੈਗਾ।
ਵਧੀਆ ਸਹੀ ਹੈ ਮੁੱਲ।
सूखी पड़ी है कि इनमें
ਪੰਦਰਾਂ ਸਾਢੇ ਪੰਦਰਾਂ ਵਾਲਾ ਵੀ ਆਪਣੇ ਵਿੱਚ ਬੰਦਾ ਖੜਾ ਹੈ।
बस दे, बड़ी अच्छी बात है यार ना
ਪਾ ਫਿਰ ਵਿੱਚ ਵਾਲੇ ਨੂੰ ਦੇ ਦੇ, ਸਾਨੂੰ ਬਾਹਰ ਵਾਲੇ ਨੂੰ ਨਾ ਦੇ।
ਬਸ ਬਸ ਉਹਨੂੰ ਦੇ ਦਾਂਗੇ।
दे
ਕਿਉਂ ਵੀ ਵਿੱਚ ਵਾਲੇ ਨੂੰ ਦੇ ਦੇ,
ਹਾਂ ਹਾਂ
ਜਿਹੜਾ ਲੈ इसमें क्यों है, हाँ फायदा हुआ है, सही गल है भाई।
ਅਗਲੇ ਦਾ ਵਿਚਾਰੇ ਦਾ ਉਹਦਾ ਤਾਂ ਫਾਇਦਾ ਹੋਵੇ, ਉਸ ਇਨਸਾਨ ਦਾ ਵੀ ਫਾਇਦਾ ਹੋਣਾ ਚਾਹੀਦਾ ਹੈ।
अपनी अपनी निगाह, एक तो पालन खातर ले पशु, गल सुन ले मेरी, एक मन है मेरी बात सुन, हमारे तो गड्डियां काम राजू ने पता है, हमने भी खरीद के बेचनी है, रखना दस रुपये फालतू ले देगा,
ਹਾਂ ਹਾਂ ਨਹੀਂ ਮੇਰੇ ਲਈ ਤਾਂ ਹਾਂ
ਹਾਂ
ये तो खुद कहाँ होगा।
ਆਹੋ ਉਹ ਤਾਂ ਇਦੂ ਪਹਿਲੀ ਮੰਡੀ ਤੇ ਬੰਦਾ ਆਇਆ ਸੀਗਾ ਲਵੇ ਦਾ ਵੇਚਣ, ਉਹ ਕਹਿੰਦਾ ਯਾਰ ਕੋਈ ਘਰ ਦੀ ਮੰਡੀ ਹੈ, ਤੁਸੀਂ ਚਾਰ ਦਿਨ ਸਾਂਭ ਲਓ, ਅਗਲੀ ਮੰਡੀ ਤੇ ਵੇਚ ਦੂੰਗਾ।
अच्छा जी अच्छा जी ठीक है जी
ਮੈਂ ਤਾਂ ਕਹਿੰਦਾ ਮੈਂ ਬਰਾ ਕਰਾਂ ਕਰੀ, ਮੇਰੀਆਂ ਬੱਕਰੀਆਂ ਉਹਨਾਂ ਨੂੰ ਮਾਰਦੀਆਂ ਨੇ, ਜਿਹੜੀ ਚੱਕਰ ਹੈਗਾ।
ठीक, बिल्कुल बिल्कुल बिल्कुल। हाँ तो कोई तो कोई सप्लाई है
ਉਹ ਗਰਮੀ ਹੈ ਹੁਣ,
ਅਗਲੇ ਨੂੰ ਕਹੇ ਵੀ ਇੰਨੇ ਪੈਸੇ ਲਾਉਂਦੇ ਆ,
ਉਹਦਾ ਗੱਲ ਕਰ ਲੈ, ਉਹਦਾ ਮੁੱਲ ਕਰਾ ਤੂੰ।
ਮੁੱਲ ਸਹੀ ਹੈ, ਪੈਸੇ ਲੈ ਲੈ, ਖੁਰਜੀ ਚ ਹੁਣ ਪਵਾ ਦਨੇ ਆ।
ਕਰਕੇ ਗੱਲ ਬਸ ਸਿੱਧੀ ਨਿਬੜਨੀ। ਹਾਂ ਅਗਲਾ ਮੋਸੂ ਟੰਗਾਂ ਦੇ ਹੁਣ ਖੁਰਜੀ ਚ ਪਾਊ।
वो खड़े हाँ खुर्जी में क्यों पाओगे यार, ये खड़ी गड्डी
ਨਹੀਂ
ਹਾਂ ਇੱਧਰ ਲੈ ਜਾਂਗੇ ਪਾ
या गड्डी खड़ी पीछे का मारे तो आ बच्चा
ਕਾਫੀ ਜੀ, ਪਰ ਮੇਰੇ ਕਹਿੰਦਾ ਤੋਰ ਕੇ ਆਈ, ਮੇਰੇ ਕਹਿੰਦਾ ਖਾ ਕੇ ਆਈ।
ਦੇ
ना भाई ना ना
ਲਾ ਲਿਆ ਫੋਨ ਪੁੱਛ।
ਦੇ ਦੇ ਦੇ।
ਨਾ ਨਾ ਪੰਦਰਾਂ ਦੀਆਂ ਤਾਂ ਗੱਲ ਦਿੱਤੀ ਨਹੀਂ
ना उन्हें बेच पंद्रह लाख पूरा तो पाँच सौ रुपये नग तो दिल्ली का खर्चा पड़ जाएगा नक्का। सुन ले बात, सुन मेरे बात सुन ले, एक नग तो लेकर जाते हम सत्तर सत्तर अस्सी अस्सी नग लेकर जा मैं क्या राजू ने पता, राजू ने सारा पता साढ़े बारे।
ਮੇਰੇ ਕਹਿੰਦੇ ਤੁਹਾਨੂੰ ਪੰਜਾਹ, ਮੈਂ ਮੈਂ ਕਰੂ ਪੰਜ ਹਜ਼ਾਰ ਪਵੇ। ਹਾਂ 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 ਠੀਕ ਹੈ, ਤੁਹਾਡੀ ਗੱਲ ਸਮਝ ਗਿਆ ਮੈਂ। ਜੇ ਮੇਰੀਆਂ ਤਾਂ ਹੁੰਦੀਆਂ, ਜੇ ਮੇਰੀਆਂ ਤਾਂ ਹੁੰਦਾ ਮੈਂ ਤਾਂ ਕਟਕਟੀ ਕਰ ਕਰ ਦਿੰਦਾ, ਅਗਲੇ ਦੀਆਂ ਲਾ ਕੇ ਵੀ ਪਤਾ ਨਹੀਂ ਕਿੰਨੇ ਕੁ ਦੀਆਂ ਵੇਚੀਆਂ ਹੋਣਗੀਆਂ।
परसों मेरे कोल सी, गल सुन मेरी, परसों मेरे कोल सी मेरा भरा मुक्किया सी भोग के ਗੱਡੀ ਥੱਲੇ ਆ ਗਿਆ ਸੀ, ਉਹ ਵੀ ਪਾਲੀ ਦਾ।
ਹਾਂ ਇਹਦਾ ਭਰਾ ਮੁੱਕ ਗਿਆ ਸੀ, ਮੈਂ ਗਿਆ ਸੀ ਟੋਹਾਣੇ ਭੋਗਤੀ ਦੇ ਭਾਈ ਦਾ, ਉਹ ਬੈ- ਬੈਟਰੀ ਮਰ ਗਿਆ ਗੱਡੀ ਥੱਲੇ ਆ ਕੇ, ਰੇਲ ਗੱਡੀ ਥੱਲੇ, ਏਡਾ
ਹਾਂ ਹਾਂ ਮੇਰਾ ਭਰਾ ਸੀ,
ਹਾਂ ਕੱਲ ਦੇਖਿਆ ਸਾਰੀ
ਮੋੜਦਾ ਸੀ।
ਹਾਂ
ਲਈ ਨੇ।
ਔਰ ਪਰਸੋਂ ਫਿਰ ਮੈਂ ਉੱਥੇ ਟੋਹਾਣੇ ਦੇ ਲਈ ਗਿਆ ਵੀ ਚੱਲੇ ਦਿਨ ਦਿਨ, ਕਿਉਂ ਮੈਂ ਟੋਹਾਣੇ ਕੈ ਸਾਲ ਰਹਿ ਕੇ ਆਇਆ ਨਾ।
ਮੇਰੇ ਭਰਾ ਸੀ, ਇਹਨਾਂ ਦਾ ਪਤਾ ਲੱਗਣ ਸਾਰ ਉਹਨੇ ਭੱਜ ਲਿਆ, ਉਹਦੇ ਕੋਲੇ ਇਸਕਾ ਜੋੜੀਦਾਰ ਦਾ ਪੂਰਾ ਉਹ ਉਹਦੇ ਕੋਲੇ ਜਾ ਕੇ ਟੋਟਲ ਦਾ ਜੀ।
ਹਾਂ ਤੇ ਯਾਰ ਬੇਲੀਆਂ ਲਵੇ ਤਾਂ ਜਾਣਾ ਹੀ ਪੈਂਦਾ ਜੇ ਕੋਈ ਮਰ ਜੇ ਵਿਚਾਰੇ ਦਾ ਦੁੱਖ ਨਿਵੇਂ ਆਉਣਾ ਤਾਂ।
ਚਾਰ ਸੌ ਜਾਂ ਮਹਾ ਭਾਈ।
नहीं यार राजू, तू इतना हमारा हमदर्दी है, तेरे नाल कोई वास्ता हो जाए तो पहुंचना तो हमने पड़ेगा भाई।
ਹਾਂ ਹਾਂ ਹਾਂਜੀ ਹਾਂਜੀ ਹਾਂਜੀ, ਪਰ ਉਹਦੀ ਸੁਣ ਕੇ ਉਹਦੀ ਪਾਰ ਗਿਆ ਮੈਂ, ਮੈਨੂੰ ਦੱਸਿਆ ਕਿਸੇ ਬੰਦੇ ਨੇ।
भाई बस जाएगा दुख सुख में, सुख में ना जाओ बंदा किसी के। ये मैंने मैं नहीं हल्ले किते तेरे में किथे हल्ला ਲੋਕੀ ਕੀ ਕਹਿਣਗੇ, ਘਰੇ ਭਾਈ ਮਰੇ ਆਪ ਵਪਾਰ ਕਰਦਾ ਫਿਰਦਾ, ਸੰਗ ਮਾਰ ਜੀ।
ਹਾਂ ਹਾਂ ਵੀ ਭਾਈ ਮਰ ਗਿਆ ਆਪ ਵਪਾਰ ਕਰਦਾ ਹੈ। ਸਹੀ ਗੱਲ ਹੈ। ਉਹ ਸਾਰੀਆਂ ਗੱਲਾਂ ਛੱਡ, ਰੁਪਿਆ ਤੇਰਾਂ ਹਜ਼ਾਰ ਦਵਾ ਦਿਆਂ,
ਹਾਂ ਨਾ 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 ਰਾਜੂ, ਮੇਰੀ ਗੁੰਜਾਇਸ਼ ਨਹੀਂ ਹੈ।
ਨਾ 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 ਜੀ, ਆਪਣੀ ਇਹ ਹੁੰਦੀ ਆ, ਮੈਂ ਤੈਨੂੰ ਕਹਿ ਨਾ ਵੀ ਕਰਦੇ ਉਹ ਪੱਟ ਬੱਕਰੇ ਦਾ ਤਰਾੜਦਾ ਸੀਗਾ।
ਨਾ ਨਾ ਨਾ, ਠੀਕ ਹੈ ਵੀਰੇ।
ਤੂੰ ਕਹਿੰਦਾ ਮੈਂ ਕਰਤੀ ਆਪਣੀ ਮੰਡੀ, ਆਪਣਾ ਸੌਦਾ ਆਪਣਾ ਉਹ ਹੈ।
ਰਾਜੂ ਮੈਂ ਲੈਂਦਾ ਕੱਚਾ ਨਾ ਕਰੀਏ ਕਦੇ ਵੀ।
ਮੈਂ ਯਾਰ ਕਰਦੇ ਜਿਵੇਂ ਕਰਦਾ।
ਦੇਖ ਲੈ
ਨਾ ਨਾ, ਮੈਂ ਐਵੇਂ ਤੈਨੂੰ ਝੂਠ ਮਾਰਾਂ?
ਮੈंने ਦਸ ਕੇ ਨਹੀਂ, ਨੌ ਕਹੀ ਨਹੀਂ, ਠੀਕ ਹੈ ਨਾ?
ਮੁੱਲ ਲਾਤਾ ਬੰਦੇ ਨੇ ਪੂਰਾ,
ਨਾ ਨਾ ਨਾ, ਆਪਾਂ ਹੱਥ ਉਹਨੂੰ ਫੋਨ ਕਰ ਲਾਂਗੇ ਵੀ ਅਗਰ ਚੜਾ ਕੇ ਕਸ਼ਟ ਲੈ ਕੇ ਜਾਵੇ ਨਾ ਲਿਆਵੇ।
ਆ ਯਾਰ ਰਮੇਸ਼ ਰੇ।
ਪੈਸੇ ਨਹੀਂ ਉਹਨੇ ਗਲਤ ਲਾਏ,
ਨਹੀਂ ਆਪਾਂ ਹੀ ਫਿਰ ਆਲੂ ਵੀ ਆਦੇ ਹੁਣ ਲੈ ਜਾ ਬਸ।
ਪੈਸੇ ਲਾਤੇ ਬੰਦੇ ਨੇ ਸਹੀ। ਦੇਖ ਲੈ ਦੇ ਬਾਦਾ ਨਾ
ਨਾ ਨਾ,
ਯਾਰ, ਹੁਣ ਤੇਰੀ ਮਰਜ਼ੀ ਹੈ, ਹੋਰ ਦੇ ਦੇ ਕਿਸੇ ਨੂੰ। ਕਿਉਂ ਬਈ?
ਹਾਂ ਉਹ ਤਾਂ ਆਲੇ ਦੀ ਗੱਲ ਉਹ ਹੋ ਗਈ।
ਫਿਰ ਹੁਣ ਇੱਕ ਹਫ਼ਤਾ ਇਹਨਾਂ ਨੂੰ ਰੋਕ ਲੈ, ਮੱਘਰ ਨੂੰ ਦਵਾ ਦਾਂਗੇ ਬਸ, ਗੱਡੀ 'ਚ ਪਾ ਦਾਂਗੇ ਸਾਰੀਆਂ ਚੱਕ ਕੇ।
ਅੱਛਾ।